ਕਰਦੇ ਹਾਂ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਅੱਜ, ਕਿਉਂਕਿ ਹਰੇਕ ਇਨਸਾਨ ਆ ਜਿਹੜਾ ਜੁੜ ਜਾਓ, ਫਿਰ ਕਰਦੇ ਹਾਂ ਸ਼ੁਰੂ ਗੱਲਾਂ ਬਾਤਾਂ ਤੁਹਾਡੇ ਨਾਲ। ਅੱਜ ਦਾ ਜਿਹੜਾ ਆਪਣਾ ਵਿਸ਼ਾ ਗਾ ਵੀ ਆਪਾਂ ਹਰੇਕ ਇਨਸਾਨ ਆ ਜਿਹੜਾ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਟਰੇਨ ਦੇ ਵਿੱਚ ਜ਼ਰੂਰ ਸਫ਼ਰ ਕਰਦਾ। ਟਰੇਨ ਦੇ ਵਿੱਚ ਸਫ਼ਰ ਕਰਦੇ ਸਮੇਂ ਆਪਾਂ ਨੂੰ ਆਉਣ ਵਾਲੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਦਾ ਸਾਹਮਣਾ ਕਰਨ ਵਾਸਤੇ ਜਿਹੜੀਆਂ ਕੁਝ ਗੱਲਾਂ ਨੇ ਤੁਸੀਂ ਯਾਦ ਜ਼ਰੂਰ ਰੱਖਣੀਆਂ ਨੇ। ਜੇ ਤੁਹਾਡੇ ਇਹ ਗੱਲਾਂ ਯਾਦ ਹੋਣਗੀਆਂ, ਤੁਹਾਡੇ ਚੇਤੇ ਹੋਣਗੀਆਂ, ਤਾਂ ਤੁਹਾਡੇ ਚੇਤੇ ਹੋਣਗੀਆਂ, ਤਾਂ ਜਿਹੜਾ ਤੁਹਾਡਾ ਸਫ਼ਰ ਹੈ ਬਹੁਤ ਸੁਖਾਲਾ ਹੋ ਸਕਦਾ। ਕਈ ਲੋਕ ਨੇ ਜਿਹੜੇ ਟਰੇਨ ਦੇ ਵਿੱਚ ਕਦੇ-ਕਦੇ ਸਫ਼ਰ ਕਰਦੇ ਨੇ। ਬਹੁਤੇ ਲੋਕ ਨੇ ਜਿਹੜੇ ਉਹਨਾਂ ਦਾ ਹਰ ਰੋਜ਼ ਟਰੇਨ ਦੇ ਵਿੱਚ ਸਫ਼ਰ ਹੈ, ਜਿਹੜਾ ਰੋਜ਼ ਆਪਣਾ ਰੋਜ਼ਮੱਰਾ ਦਾ ਸਫ਼ਰ ਹੈ, ਉਹ ਟਰੇਨ ਦੇ ਵਿੱਚ ਹੀ ਕਰਦੇ ਨੇ ਬਹੁਤੇ ਲੋਕ। ਉਸ ਵਾਸਤੇ ਅੱਜ ਤੁਹਾਨੂੰ ਕੁਛ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਵੀ ਜੇ ਤੁਸੀਂ ਟਰੇਨ ਦੇ ਵਿੱਚ ਸਫ਼ਰ ਕਰ ਰਹੇ ਹੋ ਤਾਂ ਇਹ ਗੱਲਾਂ ਤੁਸੀਂ ਧਿਆਨ ਹੈ ਜਿਹੜਾ ਜ਼ਰੂਰ ਰੱਖਿਓ, ਤਾਂ ਜੋ ਤੁਹਾਡੀ ਜਿਹੜੀ ਸਫ਼ਰ ਹੈ ਉਹ ਸੁਖਾ। ਅਤੇ ਬਾਅਦ ਦੇ ਵਿੱਚ ਆਪਾਂ ਗੱਲ ਸ਼ੁਰੂ ਕਰਦੇ ਹਾਂ। ਅਤੇ ਆਪਾਂ ਨਾ ਹਰੇਕ ਇਨਸਾਨ ਆ ਜਿਹੜਾ ਜ਼ਿੰਦਗੀ ਵਿੱਚ ਰੋਜ਼ਾਨਾ ਜਾਂ ਕਦੇ ਸਫ਼ਰ ਸ਼ੁਰੂ ਕਰਦਾ। ਕਈ ਇਹ ਅਜਿਹੇ ਇਨਸਾਨ ਨੇਗੇ ਵੀ ਜਿਹੜੇ ਰੋਜ਼ਾਨਾ ਨਾ ਟਰੇਨ ਦੇ ਵਿੱਚ ਹੀ ਸਫ਼ਰ ਕਰਦੇ ਨੇ। ਜੇ ਆਪਾਂ ਨੂੰ ਇਹ ਪੰਜ ਸੱਤ ਗੱਲਾਂ ਨੇ ਜਿਹੜੀਆਂ ਟਰੇਨ ਦੇ ਵਿੱਚ ਸਫ਼ਰ ਕਰਨ ਸਮੇਂ ਤੁਹਾਨੂੰ ਯਾਦ ਹੋਣਗੀਆਂ, ਤਾਂ ਤੁਸੀਂ ਜਿਹੜਾ ਸਫ਼ਰ ਹੈ ਤੁਹਾਡਾ, पानी कितना फिर रही है पानी की लहर बात, पानी अभी तो उतर गया है, ठीक है। हमारे गांव में तो थोड़ा पानी कम हो गया। ते वैसे दूसरी साइड जो अपने तरन ताਰਨ वाला, अजनाला, डेरा बाबा नानक, जो हमारे से बहुत दूर है, तकरीबन 200 किलोमीटर दूर है, उधर अभी पानी खड़ा है।
ਜੇ ਆਪਾਂ ਸਫ਼ਰ ਕਰਦੇ ਹਾਂ ਟਰੇਨ ਦੇ ਵਿੱਚ ਤਾਂ ਤੁਹਾਨੂੰ ਕਿਹੜੀਆਂ ਕਿਹੜੀਆਂ ਗੱਲਾਂ ਨੇ, ਉਹ ਪੰਜ ਸੱਤ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਨੇ ਵੀ ਜਿਹੜੀਆਂ ਤੁਸੀਂ ਜੇ ਤੁਹਾਡੇ ਯਾਦ ਹੋਣਗੀਆਂ ਤਾਂ ਤੁਹਾਡਾ ਜਿਹੜਾ ਸਫ਼ਰ ਹੈ ਬਹੁਤ ਸੁਖਾਲਾ ਹੋ ਸਕਦਾ। ਆਪਾਂ ਕਈ ਲੋਕ ਨੇ ਜਿਹੜੇ ਟਰੇਨ ਦੇ ਵਿੱਚ ਸਫ਼ਰ ਕਰਦੇ ਨੇ, ਕਈ ਕਦੇ ਕਦੇ ਸਫ਼ਰ ਕਰਦੇ ਨੇ, ਕਿਉਂਕਿ ਵੀ ਟਰੇਨ ਦਾ ਸਫ਼ਰ ਹੈ ਜਿਹੜਾ ਇਨਸਾਨ ਵਾਸਤੇ ਸੁਖਾਲਾ ਅਤੇ ਸਸਤਾ ਪੈਂਦਾ। ਜਿਵੇਂ ਅਸੀਂ ਵੀ ਕਈ ਵਾਰੀ ਟਰੇਨ ਦੇ ਵਿੱਚ ਜਾਂਦੇ ਹੈਗੇ, ਜਿਵੇਂ ਹਜ਼ੂਰ ਸਾਹਿਬ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਾਸਤੇ ਦਰਸ਼ਨ ਕਰਨ ਵਾਸਤੇ ਪਹਿਲਾਂ ਅਸੀਂ ਟਰੇਨ ਦੀ ਟਿਕਟ ਬੁੱਕ ਕਰਾਉਂਦੇ ਹਾਂ। ਟਿਕਟ ਬੁੱਕ ਕਰਾਉਣ ਤੋਂ ਬਾਅਦ ਜਿਹੜੀ ਟਿਕਟ ਆ ਉਹ ਆਪਣੀ ਰਾਖਵੀਂ ਟਿਕਟ ਸੀਟ ਹੋ ਜਾਂਦੀ ਹੈ, ਜਿਹਦੇ ਉੱਪਰ ਆਪਾਂ ਬੈਠ ਸਕਦੇ ਹਾਂ, ਪੈ ਸਕਦੇ ਹਾਂ, ਬਹਿ ਸਕਦੇ ਹਾਂ। ਜਿਹੜੀ ਤੁਹਾਡੀ ਸੀਟ ਹੈ, ਚਾਹੇ ਤੁਸੀਂ ਜੇਕਰ ਤੁਹਾਡੀ ਸੀਟ ਦੇ ਉੱਪਰ ਕੋਈ ਬਹਿੰਦਾ ਆ ਕੇ ਤਾਂ ਤੁਸੀਂ ਉਹਨੂੰ ਉਠਾ ਸਕਦੇ ਹੋ ਪੁਲਿਸ ਦੀ ਸਹਾਇਤਾ ਦੇ ਨਾਲ, ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ। ਅੱਜ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਮੰਨ ਲਓ ਵੀ ਜੇ ਤੁਸੀਂ ਟਰੇਨ ਦੇ ਵਿੱਚ ਸਫ਼ਰ ਕਰ ਰਹੇ ਹੋ, ਕਈ ਵਾਰੀ ਪੁਲਿਸ ਵਾਲੇ ਆਪਾਂ ਨੂੰ ਆ ਕੇ ਤੰਗ ਕਰਨ ਲੱਗ ਜਾਂਦੇ ਨੇ ਵੀ ਤੁਹਾਡੀ ਟਿਕਟ ਦਿਖਾਓ। ਤੁਸੀਂ ਪੁਲਿਸ ਮਹਿਕਮੇ ਵਾਲਿਆਂ ਨੂੰ, ਜਿਹੜੇ RPF ਹੁੰਦੀ ਆ, ਰੇਲਵੇ ਪੁਲਿਸ ਫੋਰਸ ਹੁੰਦੀ ਆ, ਉਹ ਪੈਸੇ ਬਣਾਉਣ ਦੇ ਮਾਰੇ ਆਪਾਂ ਤੋਂ ਮੰਗ ਲੈਂਦੇ ਨੇ ਵੀ ਟਿਕਟ ਦਿਖਾਓ। ਉਹਨਾਂ ਨੂੰ ਟਿਕਟ ਨਹੀਂ ਦਿਖਾਉਣੀ, ਕਿਉਂਕਿ ਜਿਹੜਾ ਟਿਕਟ ਵੇਖਣ ਦਾ ਅਧਿਕਾਰ ਹੁੰਦਾ ਉਹ ਸਿਰਫ ਤੇ ਸਿਰਫ TT ਕੋਲ ਹੁੰਦਾ। TT ਤੁਹਾਡੀ ਟਰੇਨ ਦੇ ਵਿੱਚ ਆ ਕੇ ਟਿਕਟ ਦੇਖ ਸਕਦਾ, ਹੋਰ ਕੋਈ ਵਿਅਕਤੀ ਤੁਹਾਡੀ ਟਿਕਟ ਨਹੀਂ ਦੇਖ ਸਕਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਤੁਹਾਡਾ। ਹੋਰ ਕੋਈ ਤੁਹਾਡਾ ਜਿਹੜੀ ਹੈ ਟਿਕਟ ਆ ਉਹ ਨਹੀਂ ਦੇਖ ਸਕਦਾ। ਇਹ ਗੱਲ ਦਾ ਤੁਸੀਂ ਜ਼ਰੂਰ ਧਿਆਨ ਦੇ ਰੱਖਣਾ ਗਾ। ਜੇ ਤੁਹਾਨੂੰ ਪੁਲਿਸ ਤੰਗ ਕਰਦੀ ਆ ਤਾਂ ਤੁਸੀਂ ਉਹਨੂੰ ਟਿਕਟ ਨਹੀਂ ਦਿਖਾਉਣੀ। ਟਿਕਟ ਦਿਖਾਉਣੀ ਆ ਸਿਰਫ ਤੇ ਸਿਰਫ TT ਨੂੰ, ਵੀ TT ਨੂੰ ਲੈ ਕੇ ਆਓ, ਫਿਰ ਅਸੀਂ ਤੁਹਾਨੂੰ ਸਾਡੀ ਟਿਕਟ ਆ ਜਿਹੜੀ ਚੈੱਕ ਕਰਵਾਵਾਂਗੇ। ਨੰਬਰ 2 'ਤੇ ਮੰਨ ਲਓ ਵੀ ਤੁਸੀਂ ਟਰੇਨ ਦੇ ਵਿੱਚ ਸਫ਼ਰ ਕਰ ਰਹੇ ਹੋ, ਰਾਤ ਦੇ 10 ਵੱਜ ਗਏ। ਆਓ ਜੀ।
ਨੰਬਰ 2 ਤੇ ਆਪਾਂ ਗੱਲਾਂ ਬਾਤਾਂ ਕਰ ਰਹੇ ਸੀਗੇ। ਜੇਕਰ ਤੁਸੀਂ ਟਰੇਨ ਦੇ ਵਿੱਚ 10 ਵਜੇ ਤੋਂ ਪਹਿਲਾਂ ਬੈਠੇ ਹੋ, 10 ਵਜੇ ਤੋਂ ਬਾਅਦ ਆ ਕੇ ਤੁਹਾਡੀ ਜਿਹੜੀ ਟੀਟੀ ਆ, ਉਹ ਟਰੇਨ ਦੇ ਵਿੱਚ ਤੁਹਾਡੀ ਟਿਕਟ ਨਹੀਂ ਚੈੱਕ ਕਰ ਸਕਦਾ, ਕਿਉਂਕਿ ਰਾਤ ਨੂੰ 10 ਵਜੇ ਤੋਂ ਬਾਅਦ ਜਿਹੜਾ ਸਮਾਂ ਹੁੰਦਾ, ਉਹ ਤੁਹਾਡੇ ਸੌਣ ਦਾ, ਆਰਾਮ ਕਰਨ ਦਾ ਹੁੰਦਾ। ਤੁਸੀਂ ਟੀਟੀ ਜੇ ਤੁਹਾਨੂੰ ਟਿਕਟ ਪੁੱਛਦਾ ਤਾਂ ਉਹਨੂੰ ਜਵਾਬ ਦੇ, ਇਹ ਗੱਲ ਦਾ ਤੁਸੀਂ ਜ਼ਰੂਰ ਗੌਰ ਰੱਖਿਓ। ਕਈ ਲੋਕ ਹੁੰਦੇ ਨੇ ਵੀ ਟਰੇਨ ਦੇ ਵਿੱਚ ਨਾ ਬਹੁਤਾ ਸਮਾਨ ਲੱਦ ਕੇ, ਲੋਡ ਕਰਕੇ ਲੈ ਜਾਂਦੇ ਨੇ, ਵੀ ਜਿਵੇਂ ਉਹਨਾਂ ਦੀ ਟਰੇਨ ਘਰ ਦੀ ਹੁੰਦੀ ਹੈਗੀ, ਜਿਵੇਂ ਵੱਡੀਆਂ ਵੱਡੀਆਂ ਪੰਡਾਂ ਵਿੱਚ ਰੱਖ ਲੈਂਦੇ ਨੇ। ਜਿਹੜੀ ਟਰੇਨ ਆ, ਉਹ ਸਿਰਫ ਅਤੇ ਸਿਰਫ ਆਪਣੇ ਆਵਾਜਾਈ ਦਾ ਸਾਧਨ ਹੈ। ਆਪਾਂ ਉਹਦੇ ਵਿੱਚ ਤਕਰੀਬਨ ਵੀ 70 ਕਿੱਲੋ ਤੋਂ ਵੱਧ ਵਜਨ ਹੈ ਜਿਹੜਾ, ਉਹ ਨਹੀਂ ਲਿਜਾ ਸਕਦੇ। ਜੇਕਰ ਤੁਹਾਡਾ ਜਿਹੜਾ ਵਜਨ ਹੈਗਾ 70 ਕਿੱਲੋ ਤੋਂ ਵੱਧ, ਤਾਂ ਤੁਹਾਨੂੰ ਜਿਹੜਾ ਜੁਰਮਾਨਾ ਪੈ ਸਕਦਾ। ਇਹ ਤੁਸੀਂ ਗੌਰ ਰੱਖਿਓ ਵੀ ਜਦੋਂ ਵੀ ਕਿਤੇ ਜਾਣਾ ਤਾਂ ਤੁਸੀਂ 70 ਕਿੱਲੋ ਤੱਕ ਵਜਨ ਦੀ ਤੁਹਾਡੀ ਟਿਕਟ ਨਹੀਂ ਲੱਗਣੀ। ਜੇ ਤੁਸੀਂ ਉਸ ਤੋਂ ਵੱਧ ਵਜਨ ਲੈ ਕੇ ਜਾਣਾ ਤਾਂ ਤੁਹਾਨੂੰ ਟਿਕਟ ਉਹ ਵਜਨ ਦੀ ਲੈਣੀ ਪੈ ਸਕਦੀ ਹੈ। ਮੰਨ ਲਓ ਤੁਸੀਂ ਟਰੇਨ ਦੇ ਵਿੱਚ ਸਫ਼ਰ ਕਰ ਰਹੇ ਹੋ, ਗਲਤੀ ਨਾਲ ਚਾਹੇ ਚੋਰ ਹੈ ਜਾਂ ਭੁਲੇਖੇ ਦੇ ਨਾਲ ਤੁਹਾਡਾ ਕੋਈ ਸਮਾਨ ਚੋਰੀ ਚੱਕ ਕੇ ਲੈ ਗਿਆ, ਤਾਂ ਉਹਦੇ ਵਾਸਤੇ ਜਿਹੜੀ ਉਹਦਾ ਟਰੇਨ ਵਾਲਾ ਮਹਿਕਮਾ, ਜੋ ਰੇਲਵੇ ਮਹਿਕਮਾ, ਉਹ ਜ਼ਿੰਮੇਵਾਰ ਨਹੀਂ ਹੋਊਗਾ, ਕਿਉਂਕਿ ਜਿਹੜਾ ਸਮਾਨ ਆ, ਤੁਹਾਡੀ ਜ਼ਿੰਮੇਵਾਰੀ ਆਪ ਬਣਦੀ ਹੈ ਵੀ ਤੁਸੀਂ ਸਮਾਨ ਦਾ ਧਿਆਨ ਰੱਖੋ। ਪਰ ਤੁਸੀਂ ਉਹਦੀ ਜਿਹੜੀ ਕੰਪਲੇਂਟ ਹੈ, RPF, railway police force, 182 number ਦੇ ਉੱਪਰ ਕਰਵਾ ਸਕਦੇ ਹੋ। ਜੇਕਰ ਉਹਨਾਂ ਨੂੰ ਸਮਾਨ ਮਿਲਦਾ ਹੈ ਤਾਂ ਤੁਸੀਂ ਉਹਨਾਂ ਨੂੰ ਐਡਰੈਸ ਲਿਖਾ ਦਿਓ, ਤੁਹਾਡੇ ਦਿੱਤੇ ਹੋਏ ਐਡਰੈਸ ਦੇ ਉੱਪਰ ਉਹ ਸਮਾਨ ਤੁਹਾਡਾ ਪਹੁੰਚਦਾ ਕਰ ਦੇਣਗੇ, ਜੇਕਰ ਪੁਲਿਸ ਕਿਸੇ ਤੋਂ ਤੁਹਾਡਾ ਸਮਾਨ ਬਰਾਮਦ ਕਰ ਲੈਂਦੀ ਹੈ। ਅਗਲੀ ਗੱਲ, ਮੰਨ ਲਓ ਕਈ ਵਾਰੀ ਕੀ ਹੁੰਦਾ ਵੀ ਟਰੇਨ ਦੇ ਵਿੱਚ ਨਾ ਬਗੈਰ ਟਿਕਟ ਲਏ ਔਰਤਾਂ ਜਾਂ ਛੋਟੇ ਬੱਚੇ ਚੜ੍ਹ ਜਾਂਦੇ ਨੇ, ਤਾਂ ਟੀਟੀ ਰਾਤ ਦੇ ਸਮੇਂ ਟਰੇਨ 'ਤੇ ਬੱਚੇ ਨੂੰ, ਭਾਵੇਂ ਕਿ ਉਹ ਬਗੈਰ ਟਿਕਟ ਹੋਵੇ, ਉਹਨੂੰ ਰੇਲਵੇ ਦੇ ਵਿੱਚੋਂ ਨਹੀਂ ਉਤਾਰ ਸਕਦਾ।
ਇਹ ਕਾਨੂੰਨ ਹੈ ਰੇਲਵੇ ਦਾ ਵੀ ਜੇ ਔਰਤ ਬਗੈਰ ਟਿਕਟ ਤੋਂ ਸਫ਼ਰ ਕਰ ਰਹੀ ਹੈ, ਰਾਤ ਸਮੇਂ ਟੀਟੀ ਉਹਨੂੰ ਟ੍ਰੇਨ ਦੇ ਵਿੱਚੋਂ ਜਾਂ ਬੱਚੇ ਨੂੰ ਉਤਾਰ ਨਹੀਂ ਸਕਦਾ। ਇੱਕ ਕਾਨੂੰਨ ਹੋਰ ਹੈ, ਕਈ ਵਾਰੀ ਆਪਾਂ ਸਫ਼ਰ ਕਰ ਰਹੇ ਹੁੰਦੇ ਹਾਂ, ਫੈਮਿਲੀ ਆਪਣੀ ਸਫ਼ਰ ਕਰਦੀ ਆ, ਬੈਠੇ ਹੁੰਦੇ ਆ, ਰਾਤ ਦਾ ਸਮਾਂ ਹੁੰਦਾ। ਟ੍ਰੇਨ ਦੇ ਵਿੱਚ ਆ ਕੇ ਨਾ ਕਈ ਲੋਕ ਉੱਚੀ ਉੱਚੀ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਆ ਜਾਂ ਮੋਬਾਇਲ ਸੁਣਨ ਲੱਗ ਜਾਂਦੇ ਆ ਜਾਂ ਗੱਪਾਂ ਮਾਰਨ ਲੱਗ ਜਾਂਦੇ ਨੇ, ਭਾਵ ਕਿ ਆਪਾਂ ਨੂੰ ਡਿਸਟਰਬ ਕਰਦੇ ਨੇ। ਤਾਂ ਉਸ ਦੀ ਕੰਪਲੇਂਟ ਆਪਾਂ RPF railway police force ਨੂੰ 182 ਨੰਬਰ ਦੇ ਉੱਪਰ ਕਰ ਸਕਦੇ ਹਾਂ ਵੀ ਸਾਡੇ ਡੱਬੇ ਦੇ ਵਿੱਚ ਇਹ ਜਿਹੜੇ ਲੋਕ ਨੇ ਰਾਤ ਨੂੰ ਸਾਨੂੰ ਸੌਣ ਨਹੀਂ ਦਿੰਦੇ, ਖੱਪ ਕਰ ਰਹੇ ਨੇ, ਤਾਂ ਉਹਨਾਂ 'ਤੇ ਪੁਲਿਸ ਕਾਰਵਾਈ ਕਰੂ ਅਤੇ ਉਹਨਾਂ ਨੂੰ ਆ ਕੇ ਚੁੱਪ ਕਰਵਾਊਗੀ। ਅਗਲੀ ਗੱਲ, ਜੇਕਰ ਮੰਨ ਲਓ ਵੀ ਤੁਸੀਂ ਟਿਕਟ ਦੀ ਬੁਕਿੰਗ ਕਰਵਾਈ ਆ, ਤੁਸੀਂ ਜਾਣਾ ਕਿਸੇ ਅਦਰ ਸਟੇਟ ਦੇ ਵਿੱਚ ਜਾਣਾ, ਤੁਹਾਡਾ ਜਿਹੜਾ ਸਫ਼ਰ ਹੈ ਬਹੁਤ ਲੰਬਾ, ਆਪਾਂ ਟਿਕਟ ਬੁੱਕ ਕਰਵਾ ਲੈਂਦੇ ਹਾਂ, ਸੀਟ ਬੁੱਕ ਕਰਵਾ ਲੈਂਦੇ ਹਾਂ ਪਹਿਲਾਂ ਤੋਂ ਐਡਵਾਂਸ ਦੇ ਵਿੱਚ। ਮੰਨ ਲਓ ਵੀ ਆਪਣੀ ਟ੍ਰੇਨ ਲੰਘ ਗਈ, ਟ੍ਰੇਨ ਲੰਘ ਗਈ, ਆਪਾਂ ਟ੍ਰੇਨ ਚੜ੍ਹਨ ਤੋਂ ਲੇਟ ਹੋ ਗਏ, ਟ੍ਰੇਨ ਆਪਣੀ ਅਗਲੇ 2-3 ਸਟੇਸ਼ਨਾਂ 'ਤੇ ਚਲੀ ਗਈ, ਆਪਾਂ ਕਿਸੇ ਹੋਰ ਸਾਧਨ ਦੇ ਰਾਹੀਂ ਅੱਗੇ ਜਾ ਕੇ ਆਪਾਂ ਟ੍ਰੇਨ ਫੜ ਸਕਦੇ ਹਾਂ। ਉਹ ਜਿਹੜੀ ਟਿਕਟ ਆ ਆਪਣੀ ਬੁੱਕ ਹੋਈ ਟਿਕਟ ਹੈ, ਉਨਾ ਚਿਰ ਆਪਾਂ 2 ਜਾਂ 3 ਸਟੇਸ਼ਨਾਂ ਤੱਕ ਟੀਟੀ ਕਿਸੇ ਹੋਰ ਪੈਸੰਜਰ ਨੂੰ ਨਹੀਂ ਦੇ ਸਕਦਾ, ਜਿੰਨਾ ਚਿਰ 2 ਜਾਂ 3 ਸਟੇਸ਼ਨ ਟ੍ਰੇਨ ਅੱਗੇ ਨਹੀਂ ਲੰਘਦੀ। ਇਹ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਿਆ ਕਰੋ ਵੀ ਕਈ ਵਾਰੀ ਟ੍ਰੇਨ ਆਪਣੀ ਲੰਘ ਜਾਂਦੀ ਆ, ਆਪਾਂ ਕਿਸੇ ਹੋਰ ਸਾਧਨ ਦੇ ਰਾਹੀਂ। ਅੰਗਮਜੋਤ ਸਿੰਘ ਮਾਨ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਹੋਰ ਕਿਸੇ ਸਾਧਨ ਦੇ ਰਾਹੀਂ ਆਪਾਂ ਅੱਗੇ ਜਾ ਕੇ ਟ੍ਰੇਨ ਫੜ ਸਕਦੇ ਹਾਂ। ਅਤੇ ਅਗਲੀ ਗੱਲ, ਜੇਕਰ ਮੰਨ ਲਓ ਵੀ ਤੁਹਾਡੀ ਟ੍ਰੇਨ ਮਿਸ ਹੁੰਦੀ ਆ ਜਾਂ ਤੁਸੀਂ ਨਹੀਂ ਜਾਣਾ ਚਾਹੁੰਦੇ, ਤਾਂ ਜਿਹੜਾ ਤੁਹਾਡਾ ਟਿਕਟ ਹੈ ਉਹਨੂੰ ਆਪਾਂ ਕੈਂਸਲ ਕਰਵਾ ਸਕਦੇ ਹਾਂ। ਕੁਝ ਕੁ ਪੈਸੇ ਕੱਟ ਕੇ ਜਿਹੜੀ ਰੇਲਵੇ ਮਹਿਕਮਾ ਆਪਣੇ ਖਾਤੇ ਦੇ ਵਿੱਚ ਉਹ ਪੈਸੇ ਪਾ ਦੂਗਾ। ਇਹ ਵੀ ਕਾਨੂੰਨ ਬਣਿਆ ਹੈ। ਕਈ ਵਾਰੀ ਆਪਣੀ ਟ੍ਰੇਨ ਲੰਘ ਜਾਂਦੀ ਹੈ ਜਾਂ ਆਪਾਂ ਨਹੀਂ ਜਾਣਾ ਚਾਹੁੰਦੇ, ਇਹ ਹੋ ਸਕਦਾ। ਅਤੇ ਅਗਲੀ ਗੱਲ, ਮੰਨ ਲਓ ਵੀ ਆਪਾਂ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਹਾਂ, ਆਪਣਾ ਸਮਾਨ ਹੈ ਜਿਹੜਾ ਕੋਈ ਚੋਰ ਜਾਂ ਕੋਈ ਗਲਤੀ ਦੇ ਨਾਲ ਚੱਕ ਕੇ ਲੈ ਗਿਆ, ਤਾਂ ਆਪਾਂ 139 ਨੰਬਰ 139 ਦੇ ਉੱਪਰ ਕਾਲ ਕਰਕੇ ਰੇਲਵੇ ਵਿਭਾਗ ਨੂੰ ਦੱਸ ਸਕਦੇ ਹਾਂ ਵੀ ਸਾਡਾ ਜਿਹੜਾ ਸਮਾਨ ਹੈ ਉਹ ਕੋਈ ਚੋਰੀ ਕਰਕੇ ਲੈ ਗਿਆ। ਅਤੇ RPF railway police force 182 number ਦੇ ਉੱਪਰ ਆਪਾਂ ਉਹਨਾਂ ਦੀ ਮਦਦ ਵੀ ਲੈ ਸਕਦੇ ਹਾਂ, ਕੰਪਲੇਂਟ ਵੀ ਲਿਖਾ ਸਕਦੇ ਹਾਂ। ਜੇਕਰ ਉਹ ਸਮਾਨ ਤੁਹਾਡਾ ਕਿਸੇ ਬੰਦੇ ਤੋਂ ਬਰਾਮਦ ਹੁੰਦਾ ਤਾਂ ਤੁਹਾਡੇ ਤੱਕ ਪਹੁੰਚਦਾ ਕਰ ਦਿੱਤਾ ਜਾਊਗਾ। ਕਈ ਵਾਰੀ ਆਪਾਂ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਹੁੰਦੇ ਹਾਂ, ਸਟੇਸ਼ਨ ਚੜ੍ਹ ਕਰ ਟੀਟੀ ਬੁੱਕ ਕਰ ਸਕਦਾ ਜੀ? ਇਹਦਾ ਸਮਝ ਨਹੀਂ ਲੱਗਿਆ ਕੀ ਕਹਿੰਦੇ ਹੋ। ਤੇ ਕਈ ਵਾਰੀ ਆਪਾਂ ਟਰੇਨ ਦੇ ਵਿੱਚ ਸਫ਼ਰ ਕਰ ਰਹੇ ਹੁੰਦੇ ਹਾਂ, ਉਹਦੇ ਵਿੱਚ ਇੱਕ ਜੰਜੀਰੀ ਲੱਗੀ ਹੁੰਦੀ ਹੈ ਜਿਹਨੂੰ ਆਪਾਂ ਚੈਨ ਕਹਿ ਦਿੰਦੇ ਹਾਂ। ਹੈਂਡਲ ਲੱਗਿਆ ਹੁੰਦਾ ਲਾਲ ਰੰਗ ਦਾ, ਆਪਣੀ ਜਿਹੜੀ ਉੱਪਰ ਪੈਣ ਵਾਲੀ ਸੀਟ ਹੁੰਦੀ ਆ ਉਹਦੇ ਉੱਪਰ ਲੱਗਿਆ ਹੁੰਦਾ ਸੱਜੇ ਹੱਥ ਲਾਲ ਰੰਗ ਦਾ ਹੈਂਡਲ। ਕਈ ਵਾਰੀ ਟਰੇਨ ਦੇ ਵਿੱਚ ਅੱਗ ਲੱਗ ਜੇ ਜਾਂ ਕੋਈ ਬੰਦਾ ਮੰਨ ਲਓ ਭੱਜੀ ਜਾਂਦੀ ਟਰੇਨ ਦੇ ਵਿੱਚੋਂ ਡਿੱਗ ਪਿਆ। ਸਤਿ ਸ਼੍ਰੀ ਅਕਾਲ ਜੀ, ਜਸਕਰਨ ਸਿੰਘ ਜੀ ਕਹਿੰਦੇ ਸਤਿ ਸ਼੍ਰੀ ਅਕਾਲ। ਤੇ ਜਾਂ ਕੋਈ ਆਪਣੀ ਬਹੁਤ ਹੀ ਕੀਮਤੀ ਚੀਜ਼ ਟਰੇਨ ਦੇ ਵਿੱਚੋਂ ਡਿੱਗ ਪਈ, ਮੰਨ ਲਓ ਕੋਈ ਬੱਚਾ ਆਪਣੇ ਐਗਜ਼ਾਮ ਦੇਣ ਜਾ ਰਿਹਾ, ਉਹਦੇ ਵਿੱਚ ਸਰਟੀਫਿਕੇਟ ਨੇ, ਸਾਰੀ ਉਹਦੀ 20 ਸਾਲਾਂ ਦੀ ਮਿਹਨਤ ਕੀਤੀ ਹੋਈ ਦੇ ਸਰਟੀਫਿਕੇਟ ਨੇ, ਜਾਂ ਕੋਈ ਅਜਿਹੀ ਚੀਜ਼ ਹੈ ਜਿਹੜੀ ਆਪਣੀ ਬਹੁਤ ਕੀਮਤੀ ਹੈ। ਕਿਵੇਂ ਹੋ ਬਾਬਾ ਜੀ? ਠੀਕ ਹੈ ਜੀ, ਚੜ੍ਹਦੀ ਕਲਾ ਜੀ। ਤੇ ਉਹਦੇ ਵਾਸਤੇ ਕੀ ਹੁੰਦਾ ਵੀ ਉਹ ਟਰੇਨ ਦੇ ਵਿੱਚ ਇੱਕ ਚੈਨ ਆਪਾਂ ਖਿੱਚ ਸਕਦੇ ਹਾਂ। ਮੰਨ ਲਓ ਵੀ ਜੇ ਅੱਗ ਲੱਗ ਗਈ ਟਰੇਨ ਦੇ ਵਿੱਚ ਜਾਂ ਕੋਈ ਹਾਦਸਾ ਵਾਪਰਦਾ ਜਾਂ ਕੋਈ ਅਜਿਹੀ ਘਟਨਾ ਹੋ ਗਈ ਜਿਹੜਾ ਬਹੁਤ ਵੱਡਾ, ਜਿਹਦੇ ਨਾਲ ਨੁਕਸਾਨ ਹੋ ਸਕਦਾ ਹੋਵੇ, ਤਾਂ ਉਹ ਚੈਨ ਖਿੱਚ ਸਕਦੇ ਹਾਂ। ਚੈਨ ਖਿੱਚਣ ਦੇ ਸਾਰ ਹੀ ਨਾਲ ਦੀ ਨਾਲ ਅੱਗੇ ਜਿਹੜਾ ਰੇਲਵੇ ਡਰਾਈਵਰ ਹੁੰਦਾ ਉਹਦੇ ਵਿੱਚ ਕੋਲੇ ਪਤਾ ਚੱਲ ਜਾਂਦਾ ਵੀ ਕਿੰਨੇ ਨੰਬਰ ਆਪਣੇ ਜਿਹੜਾ ਬੋਗੀ ਹੈ, ਡੱਬਾ ਹੈ, ਉਹਦੇ ਵਿੱਚੋਂ ਚੈਨ ਖਿੱਚੀ ਗਈ ਹੈ। ਤੇ ਆ ਕੇ ਉਹ ਦੇਖਦੇ ਨੇ ਵੀ ਕਾਰਨ ਕੀ ਹੈ, ਕੀ ਕਾਰਨ ਹੈ ਵੀ ਕਿਉਂ ਚੈਨ ਖਿੱਚੀ ਹੈ। ਜੇਕਰ ਤੁਹਾਡਾ ਕਾਰਨ ਸਹੀ ਹੈ ਫਿਰ ਤਾਂ ਤੁਹਾਨੂੰ ਮਾਫ ਕਰ ਦਿੱਤਾ ਜਾਊਗਾ, ਨਹੀਂ ਤੁਹਾਨੂੰ ਜੁਰਮਾਨਾ ਵੀ ਹੋ ਸਕਦਾ ਤੇ ਸਜ਼ਾ ਵੀ ਹੋ ਸਕਦੀ ਹੈ। ਇਹ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਵੀ ਟਰੇਨ ਦੀ ਕਦੇ ਵੀ ਬੇਫਾਲਤੂ ਮਤਲਬ ਬੇਮਤਲਬ ਵੀ ਚੈਨ ਨਹੀਂ ਖਿੱਚਣੀ, ਇਹ ਗੱਲ ਦਾ ਜ਼ਰੂਰ ਗੌਰ ਰੱਖਿਓ। ਤੇ ਕਈ ਵਾਰੀ ਆਪਾਂ ਦੇਖਦੇ ਹਾਂ ਵੀ ਟਰੇਨ ਦੇ ਵਿੱਚ ਹਰੇਕ ਸੀਟ ਦੇ ਉੱਪਰ ਨੰਬਰ ਲਿਖਿਆ ਹੁੰਦਾ, ਮੰਨ ਲਓ ਵੀ 1 2 3 4 5, ਹਰੇਕ ਡੱਬੇ ਦੇ ਵਿੱਚ ਨੰਬਰ ਲਿਖੇ ਹੁੰਦੇ ਨੇ। ਉਹ ਨੰਬਰਾਂ ਦੇ ਤੁਸੀਂ ਕਦੇ ਹੱਥ ਫੇਰ ਕੇ ਦੇਖਿਓ, ਉਹਦੇ ਉੱਪਰ ਬਰੀਕ ਬਰੀਕ ਜਿਹੇ ਇੱਕ ਬਿੰਦੂ ਬਣੇ ਹੁੰਦੇ ਨੇ। ਉਹ ਬਿੰਦੂ ਹੁੰਦੇ ਨੇ ਜਿਨ੍ਹਾਂ ਲੋਕਾਂ ਨੂੰ ਦਿਖਾਈ ਨਹੀਂ ਦਿੰਦਾ, ਵੀ ਉਹ ਨੰਬਰ ਦੇ ਉੱਪਰ ਹੱਥ ਫੇਰ ਕੇ ਉਹਨਾਂ ਦੀ ਜਿਹੜੀ ਭਾਸ਼ਾ ਬਰੇਲ ਲਿਪੀ ਕਹਿੰਦੇ ਨੇ ਜਿਹਨੂੰ। ਬਾਬਾ ਜੀ ਕਹਿੰਦੇ ਹੜ੍ਹਾਂ ਦਾ ਪਾਣੀ ਕਿੱਥੋਂ ਤੱਕ ਆਇਆ? ਸਾਡੇ ਏਰੀਏ ਦੇ ਵਿੱਚ ਤਾਂ ਪਾਣੀ ਹੈ ਨਹੀਂ, ਘੱਟ ਹੈ। ਤੇ ਉਧਰ ਦੂਸਰੀ ਸਾਈਡ ਜਿਹੜਾ ਤਰਨ ਤਾਰਨ ਸਾਈਡ, ਪਾਕਿਸਤਾਨ ਵਾਲੀ ਸਾਈਡ, ਅੰਮ੍ਰਿਤਸਰ ਵੱਲ, ਨਕੋਦਰ, ਇੱਧਰ ਦੂਸਰੀ ਸਾਈਡ ਪਾਣੀ ਜ਼ਿਆਦਾ। ਜਿਹੜੇ ਉਹ ਬਰੇਲ ਲਿਪੀ ਹੁੰਦੀ ਹੈਗੀ, ਉਹ ਉਹਦੇ ਨਾਲ ਪੰਚ ਕਰਕੇ ਉਹ ਨੰਬਰਾਂ ਨੂੰ ਲਿਖਿਆ ਜਾਂਦਾ ਵੀ ਤਾਂ ਜੋ ਜਿਹੜੇ ਬੰਦੇ ਅੰਗਹੀਣ ਨੇ, ਜਿਨ੍ਹਾਂ ਨੂੰ ਦਿਖਾਈ ਨਹੀਂ ਦਿੰਦਾ, ਵੀ ਉਹ ਉਹਦੇ ਉੱਪਰ ਉਂਗਲ ਫੇਰ ਕੇ ਆਪਣੀ ਸੀਟ ਲੱਭ ਸਕਣ ਵੀ ਸੀਟ ਆਪਣੀ ਕਿੱਥੇ ਹੈਗੀ। ਕਈ ਵਾਰੀ ਕੀ ਹੁੰਦਾ, ਹੋਰ ਗੱਲ ਕੀ ਕਰੀਏ?
ਜਿਵੇਂ ਹੁਣ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਪਾਣੀ ਕਿੰਨਾ ਆ ਗਿਆ। ਕਈ ਇਲਾਕੇ ਨੇ ਨਾ ਜਿਹੜੇ ਹੜ੍ਹ ਦੀ ਮਾਰ ਦੇ ਵਿੱਚ ਇੰਨੇ ਆ ਗਏ ਵੀ ਉੱਥੇ ਡੰਗਰ, ਪਸ਼ੂ, ਸਾਰਾ ਕੁਛ। ਮੁਹੰਮਦ ਹੈਂਡੀਕਰਾਫਟਡ, ਠੀਕ ਹੈ ਜੀ, ਧੰਨਵਾਦ ਜੀ। ਹੈਲੋ ਸਰ, ਠੀਕ ਹੈ ਜੀ। ਇਲਾਕੇ ਨੇ ਜਿਹੜੇ ਪਾਣੀ ਦੇ ਵਿੱਚ ਡੁੱਬ ਗਏ। ਪਾਣੀ ਦੇ ਵਿੱਚ ਡੁੱਬੇ ਕਿ ਡੰਗਰ, ਉਹਨਾਂ ਦੇ ਪਸ਼ੂ, ਘਰ ਢਹਿ ਗਏ, ਤਬਾਹ ਹੋ ਗਏ। ਤਕਰੀਬਨ ਵੀ 7-7, 8-8 ਫੁੱਟ ਪਾਣੀ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਆ ਗਿਆ। ਸਾਰੀਆਂ ਸਟੇਟਾਂ ਦੇ ਵਿੱਚੋਂ, ਹਿਮਾਚਲ ਦੇ ਵਿੱਚੋਂ ਸਾਨੂੰ, ਹਰਿਆਣੇ ਦੇ ਵਿੱਚੋਂ ਕੱਲ੍ਹ ਮੇਵਾਤ ਪਿੰਡ ਹੈ ਕੋਈ, ਉੱਥੋਂ ਦੇ ਸਾਡੇ ਮਲੇਰਕੋਟਲੇ ਮੁਸਲਮਾਨ ਭਰਾ ਮਿਲੇ। ਟਰਾਲੀ ਦੇ ਵਿੱਚ ਉਹਨਾਂ ਦਾ ਰਸਦ ਲੱਦਿਆ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ, ਪੁੱਛਿਆ ਵੀ ਕੀ ਲੈ ਕੇ ਆਏ ਹੋ? ਕਹਿੰਦੇ ਵੀ ਇਹਦੇ ਵਿੱਚ ਸਾਡੇ ਮੱਛਰਦਾਨੀਆਂ ਨੇ, ਆਟਾ, ਦਾਲਾਂ, ਖਾਣ ਪੀਣ ਦੀ ਸਮੱਗਰੀ। सर, आप मेरा मॉडल देखना, हाथों से तैयार कर रखा है। ਠੀਕ ਆ ਜੀ। ਤੇ ਉਹ ਜਿਹੜੀ ਸਮੱਗਰੀ ਲੈ ਕੇ ਆ ਰਹੇ ਨੇ, ਜਿਵੇਂ ਹਰਿਆਣੇ ਦੇ ਵਿੱਚੋਂ ਕਈ ਟਰੱਕ, ਗਾਹਾਂ ਆਪਣੇ ਰਾਜਸਥਾਨ ਦੇ ਵਿੱਚੋਂ ਕਈ ਟਰੱਕ, ਵੀ ਉੱਥੇ ਸਮਾਨ ਜਿਹੜਾ ਇੰਨਾ ਇਕੱਠਾ ਹੋ ਗਿਆ ਪੰਜਾਬ ਦੇ ਵਿੱਚ। ਸਾਰੇ ਮੰਨ ਸਟੇਟਾਂ ਨੇ ਪੰਜਾਬ ਦੀ ਜਿਹੜੀ ਆ ਮਦਦ ਕੀਤੀ ਹੈ, ਕਰਨੀ ਵੀ ਬਣਦੀ ਆ, ਕਿਉਂਕਿ ਜਦੋਂ ਵੀ ਕਿਸੇ ਸਟੇਟ ਦੇ ਵਿੱਚ ਅਜਿਹੀ ਕੋਈ ਆਫਤ ਆਉਂਦੀ ਆ। ਕਿਹੜਾ ਪਿੰਡ? ਪਿੰਡ ਸਾਡਾ ਕਾਤਰੋਂ, ਜ਼ਿਲ੍ਹਾ ਸੰਗਰੂਰ ਹੈ। ਜਦੋਂ ਵੀ ਕਦੇ ਵੀ ਪੰਜਾਬ ਦੇ ਵਿੱਚ ਆਫਤ ਆਉਂਦੀ ਹੈ ਜਾਂ ਕਿਸੇ ਸਟੇਟ ਦੇ ਵਿੱਚ ਆਫਤ ਆਉਂਦੀ ਹੈ, ਤਾਂ ਸਭ ਤੋਂ ਪਹਿਲਾਂ ਪੰਜਾਬ ਹੈ ਜਿਹੜਾ ਉਹ ਮਦਦ ਕਰਨ ਵਾਸਤੇ ਪਹੁੰਚਦਾ। ਉਹ ਹੈ ਜਿਹੜਾ ਪੰਜਾਬ ਹੈ ਜਿਹੜਾ ਉਹ ਮਦਦ ਕਰਨ ਵਾਸਤੇ ਪਹੁੰਚਦਾ, ਹੋਰ ਭਾਵੇਂ ਸਟੇਟ ਕੋਈ ਪਹੁੰਚੇ ਜਾਂ ਨਾ ਪਹੁੰਚੇ। ਜਿਵੇਂ ਹੁਣ ਸਾਡੇ ਗਾਉਣ ਵਾਲੇ ਭਰਾ ਨੇ, ਜਿਨ੍ਹਾਂ ਨੇ ਆਪਣਾ ਪੰਜਾਬ ਦੇ ਵਿੱਚੋਂ ਜੰਮੇ ਨੇ, ਪੰਜਾਬ ਦੇ ਵਿੱਚ ਹੀ ਉਹਨਾਂ ਦਾ ਕੈਰੀਅਰ ਹੈ, ਕਿਉਂਕਿ ਜੇ ਕਿਸਾਨ ਦੀ ਫਸਲ ਹੋਊਗੀ ਤਾਂ ਹੀ ਉਹਨਾਂ ਦੇ ਵਿਆਹਾਂ ਦੇ ਵਿੱਚ ਗਾਉਣ ਵਾਲਿਆਂ ਦੇ ਅਖਾੜੇ ਲੱਗਣਗੇ, ਤਾਂ ਹੀ ਉਹਨਾਂ ਦਾ ਜਿਹੜਾ ਰੁਜ਼ਗਾਰ ਆ ਚੱਲੂਗਾ ਉਹ ਵੀ। ਠੀਕ ਆ ਜੀ, ਠੀਕ ਆ। सर, मैंने आपकी शॉर्ट वीडियो पर कमेंट कर दिया है, लाइक भी। ਠੀਕ ਆ, ਓਕੇ ਜੀ, ਓਕੇ। ਕਿਹੜਾ ਪਿੰਡ ਬਾਬਾ ਜੀ ਕਹਿੰਦਾ ਪਿੰਡ ਕਰ ਵੀ ਜੇ ਪੰਜਾਬ ਦੇ ਵਿੱਚ ਫਸਲ ਹੋਊ ਤਾਂ ਹੀ ਉਹਨਾਂ ਦੇ ਖਾੜੇ ਲੱਗਣੇ ਨੇ, ਤਾਂ ਹੀ ਉਹਨਾਂ ਦਾ ਬਿਜ਼ਨਸ ਚੱਲਣਾ। ਉਹਨਾਂ ਨੇ ਵੀ ਕਰੋੜਾਂ ਰੁਪਈਆ ਆਪਣੇ ਪੰਜਾਬ ਦੀ ਖਾਤਰ, ਹੜ੍ਹਾਂ ਦੇ ਜਿਹੜੇ ਵਿੱਚ ਆਏ ਨੇ ਲੋਕ, ਉਹਨਾਂ ਦੀ ਖਾਤਰ ਭੇਜਿਆ, ਲਾਇਆ। ਜਿਵੇਂ ਹੁਣ ਮਨਕੀਰਤ ਔਲਖ ਜਿਹੜਾ ਇੱਕ ਵੀਰ, ਉਹਨੇ 600, ਤਕਰੀਬਨ 100 ਟਰੈਕਟਰ ਪ੍ਰੀਤ ਟਰੈਕਟਰ ਵਾਲਿਆਂ ਦਾ ਉਹਨਾਂ ਕਿਸਾਨਾਂ ਵਾਸਤੇ ਦਾਨ ਕੀਤਾ, ਵੰਡਣਾ। ਪੰਜਾਬ ਦੇ ਵਿੱਚ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਲੰਗਰ ਤਾਂ ਤੁਸੀਂ ਪਹਿਲੇ ਲੱਗਦਾ ਦੇਖਿਆ ਹੀ ਆ, ਉਹ ਤਾਂ ਦੂਜੀਆਂ ਸਟੇਟਾਂ ਦੇ ਵਿੱਚ ਵੀ ਲੰਗਰ ਜਾ ਕੇ ਲਾ ਆਉਂਦੇ ਨੇ, ਪਰ ਇੱਕ ਅਨੋਖੇ ਕਿਸਮ ਦਾ ਲੰਗਰ ਐਤਕੀ ਪੰਜਾਬ ਦੇ ਵਿੱਚ ਲੱਗਿਆ, ਜਿਹੜਾ ਕਿ ਟਰੈਕਟਰਾਂ ਦਾ ਲੰਗਰ ਹੈ। ਤਕਰੀਬਨ 150-200 ਦੇ ਕਰੀਬ ਟਰੈਕਟਰ ਹੈ ਜਿਹੜਾ ਉਹ ਅੱਜ ਡੇਰਾ ਬਾਬਾ ਨਾਨਕ ਉਸ ਸਾਈਡ ਦੇ ਉੱਪਰ ਪਹੁੰਚ ਗਿਆ, ਜਿਹੜਾ ਕਿ ਕਿਸਾਨਾਂ ਦੇ ਵਿੱਚ ਵੰਡਿਆ ਜਾਣਾ। ਬਾਕੀ ਪਿੰਡਾਂ ਦੇ ਵਿੱਚੋਂ ਜਿਹੜੇ ਲੋਕ ਨੇ, ਕਿਸਾਨ ਭਰਾ, ਥੋੜ੍ਹੇ ਥੋੜ੍ਹੇ 10-10, 20-20, 50-50, 100-100, ਹਜ਼ਾਰ, ਕੋਈ 2000, ਕੋਈ 4000, 5000 ਪੈਸੇ ਇਕੱਠੇ ਕਰਕੇ ਉਹਨਾਂ ਨੂੰ ਤੇਲ ਦੇ ਕੇ ਆਉਣਗੇ ਵੀ ਆਪਣੀ ਜਿਹੜੀ ਫਸਲ ਹੈ, ਮਿੱਟੀ ਚੱਕ ਕੇ ਉਹਦੇ ਵਿੱਚ ਆਪਣੀ ਫਸਲ ਬੀਜਣੀ ਸ਼ੁਰੂ ਕਰੋ, ਕਿਉਂਕਿ ਜਿਹੜਾ ਅਰਬਾਂ ਰੁਪਏ ਦਾ ਨੁਕਸਾਨ ਹੈ ਜਿਹੜਾ ਪੰਜਾਬ ਦਾ ਐਤਕੀ ਲੋਕਾਂ ਦਾ ਹੋ ਗਿਆ, ਪਰ ਉਹਨਾਂ ਨੇ ਆਪਣੀ ਜਿਹੜੀ ਹਿੰਮਤ ਨਹੀਂ ਹਾਰੀ। ਹਜੇ ਵੀ ਉਹ ਪੂਰੇ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਜੀ ਆਇਆਂ ਕਹਿੰਦੇ ਨੇ ਲੋਕਾਂ ਨੂੰ, ਉਹਨਾਂ ਦਾ ਧੰਨਵਾਦ ਕਰਦੇ ਨੇ। ਤੇ ਕਈ ਲੋਕ ਉੱਥੇ ਅਜਿਹੇ ਵੀ ਨੇ ਜਿਹੜੇ ਲਾਲਚ ਦੇ ਵਿੱਚ ਆ ਕੇ ਵੀ ਆਪਣਾ ਘਰ ਭਰਨ ਨੂੰ ਫਿਰਦੇ ਨੇ। ਜਿਵੇਂ ਪਿਛਲੇ ਵਾਰੀ ਹੋਇਆ ਵੀ ਟਰੈਕਟਰ ਵਾਲਿਆਂ ਨੂੰ ਨਾ ਤਾਂ ਕੁੱਟਿਆ ਮਾਰਿਆ, ਨਾ ਉਹਨਾਂ ਦਾ ਸਮਾਨ ਲੁੱਟ ਲਿਆ। ਲਾਲਚੀ ਕਿਸਮ ਦੇ ਵੀ ਲੋਕ ਉੱਥੇ ਹੈਗੇ, ਜਿਹੜੇ ਕਹਿੰਦੇ ਨੇ ਵੀ ਅਸੀਂ ਸਾਲਾਂ ਦਾ ਸਮਾਨ ਆ ਜਿਹੜਾ ਇੱਕ ਵਾਰ 'ਚ ਹੀ ਇਕੱਠਾ ਕਰ ਲਈਏ ਤੇ ਫਿਰ ਬਾਅਦ ਦੇ ਵਿੱਚ ਖਾਂਦੇ ਰਹੀਏ। ਅਜਿਹੇ ਲੋਕ ਵੀ ਨੇ। ਕਈ ਲੋਕ ਅਜਿਹੇ ਨੇ ਪਹਿਲਾਂ ਤੋਂ ਹੀ ਹੱਥ ਬੰਨ੍ਹ ਦਿੰਦੇ ਨੇ ਵੀ ਸਾਡੇ ਕੋਲ ਸਭ ਕੁਛ ਹੈ, ਵੀ ਜਿਹਨੂੰ ਜ਼ਰੂਰਤ ਹੈ ਉਹਨੂੰ ਦਿਓ। ਜਿਵੇਂ ਹੁਣ ਸਾਡੇ ਨਾਭੇ ਇੱਕ ਪ੍ਰੀਤ ਟਰੈਕਟਰ ਵਾਲੇ ਨੇ ਸਰਦਾਰ ਹਰੀ ਸਿੰਘ ਜੀ, ਉਹਨਾਂ ਨੇ ਇੱਕ ਵਧੀਆ ਉਪਰਾਲਾ ਕੀਤਾ ਵੀ ਉਹ ਕਹਿੰਦੇ ਜਿੰਨੇ ਵੀ ਹੜ੍ਹਾਂ ਦੇ ਵਿੱਚ ਟਰੈਕਟਰ ਆ ਗਏ ਜਾਂ ਟਰੈਕਟਰ ਉੱਥੇ ਕੰਮ ਕਰ ਰਹੇ ਨੇ ਜਾਂ ਟਰੈਕਟਰ ਜਾ ਰਹੇ ਨੇ ਜਾਂ ਮੂਹਰੇ ਅੱਗੇ ਟਰੈਕਟਰਾਂ ਦੀ ਲੋੜ ਪੈਣੀ ਆ, ਵੀ ਉਹਨਾਂ ਵਾਸਤੇ ਜਿੰਨੇ ਵੀ ਉੱਥੇ ਲਵੇ ਲਾਉਣੇ ਪ੍ਰੀਤ ਟਰੈਕਟਰ ਦੀਆਂ ਏਜੰਸੀਆਂ ਨੇ, ਵੀ ਤੁਸੀਂ ਉਹਨਾਂ ਦੇ ਵਿੱਚ ਜਾ ਕੇ ਆਪਣੇ ਟਰੈਕਟਰ ਨੇ ਜਿਹੜੇ ਹੜ੍ਹਾਂ ਦੀ ਮਾਰ ਦੇ ਵਿੱਚ ਆ ਗਏ ਜਾਂ ਉੱਥੇ ਕੰਮ ਕਰ ਰਹੇ ਨੇ, ਕੋਈ ਵੀ ਉਹਨਾਂ ਦੇ ਵਿੱਚ ਨੁਕਸ ਪੈਂਦਾ, ਉਹਦੀ ਸਰਵਿਸ ਕਰਨੀ ਆ, ਉਹਦਾ ਤੇਲ ਬਦਲਣਾ, ਜਿਹੜੀ ਉਹਦੀ ਚੈੱਕਅਪ ਆ, ਤੁਸੀਂ ਫ੍ਰੀ ਦੇ ਵਿੱਚ ਸਾਡੀਆਂ ਏਜੰਸੀਆਂ ਦੇ ਵਿੱਚ ਕਰਵਾ ਸਕਦੇ ਹੋ। ਇਹ ਵੀ ਪ੍ਰੀਤ ਟਰੈਕਟਰ ਵਾਲਿਆਂ ਸਰਦਾਰ ਹਰੀ ਸਿੰਘ ਜੀ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਬਾਕੀ ਜਿੰਨੇ ਵੀ ਟਰੈਕਟਰ ਉੱਥੇ ਹੁਣ ਵੰਡੇ ਜਾਣੇ ਨੇ, ਉਹ ਪ੍ਰੀਤ ਟਰੈਕਟਰ ਵਾਲਿਆਂ ਦੇ ਵੰਡੇ ਜਾਣੇ ਨੇ।
ਤੇ ਉਹਨਾਂ ਨੂੰ ਜਿਹੜੀ ਜਗ੍ਹਾ ਗੀ, ਜ਼ਮੀਨ ਹੈ, ਤਕਰੀਬਨ ਵੀ ਉਹਦੇ ਵਿੱਚ ਜਿਹੜੀ ਹੜ੍ਹਾਂ ਦੀ ਮਿੱਟੀ ਹੈ ਉਹ ਆ ਗਈ, ਕਿਉਂਕਿ ਜਿਹੜੀ ਮਿੱਟੀ ਆ ਉਹ ਉਹਦੇ ਵਿੱਚ ਫਸਲ ਨਹੀਂ ਹੋ ਸਕਦੀ। ਉਹ ਮਿੱਟੀ ਨੂੰ ਇੱਕ ਵਾਰ ਗੀਤ ਵਜਾਉਣ ਵਾਸਤੇ ਨਹੀਂ ਟਰੈਕਟਰ ਵੰਡੇ, ਉਹ ਉੱਥੇ ਪੱਧਰ ਕਰਨ ਵਾਸਤੇ ਜ਼ਮੀਨਾਂ ਟਰੈਕਟਰ ਵੰਡੇ ਨੇ। ਤੇ ਜਿਹੜੇ ਉਹ ਟਰੈਕਟਰ ਨੇ ਉਹਨਾਂ ਦੇ ਨਾਲ ਉਹ ਜਿਹੜੀ ਮਿੱਟੀ ਹੜ੍ਹਾਂ ਦੀ ਆ ਗਈ ਰੁੜ ਕੇ ਪਾਣੀ ਦੇ ਨਾਲ, ਜਿਹੜੀਆਂ ਜ਼ਮੀਨਾਂ ਨੇ ਉੱਚੀਆਂ ਨੀਵੀਆਂ ਹੋ ਗਈਆਂ, ਉਹ ਮਿੱਟੀ ਚੱਕਣ ਵਾਸਤੇ ਉਹ ਟਰੈਕਟਰ ਪ੍ਰੀਤ ਵਾਲਿਆਂ ਨੇ ਤੇ ਹੋਰ ਗਾਇਕਾਂ ਨੇ ਉੱਥੇ ਵੰਡੇ ਜਾਣੇ ਨੇਗੇ ਕਿਸਾਨਾਂ ਨੂੰ, ਜਿਹੜੇ ਲੋੜਵੰਦ ਕਿਸਾਨ ਨੇ। ਤੇ ਬਾਕੀ ਉੱਥੇ ਇੰਨਾ ਸਮਾਨ ਇਕੱਠਾ ਹੋ ਗਿਆ, ਪਾਣੀ, ਕਣਕ, ਆਟਾ, ਦਾਲਾਂ, ਵੀ ਕੋਈ ਘਾਟ ਨਹੀਂ ਹੈਗੀ ਉਸ ਜਗ੍ਹਾ ਦੇ ਉੱਪਰ ਸਮਾਨ ਦੀ। ਲੋਕਾਂ ਦੇ ਜਿਹੜੇ ਪਸ਼ੂ ਨੇ ਉਹ ਪਾਣੀ ਦੇ ਵਿੱਚ ਵਹਿ ਗਏ, ਮਰ ਗਏ, ਤੇ ਕੁਝ ਜਿਹੜੇ ਪਸ਼ੂ ਸੀਗੇ ਉਹ ਤਰ ਕੇ ਪਾਕਿਸਤਾਨ ਦੇ ਵਿੱਚ ਚਲੇ ਗਏ। ਉਹ ਜਿਹੜੇ ਪਸ਼ੂ ਨੇ ਹੁਣ ਪਾਕਿਸਤਾਨ ਦੇ ਵਿੱਚੋਂ ਪਾਕਿਸਤਾਨ ਵਾਲੇ ਵੀਰਾਂ ਨੇ ਇੱਧਰ ਭੇਜਤੇ, ਆ ਰਹੇ ਨੇ ਕੁਝ। ਤੇ ਸਾਰਾ ਜਿਹੜਾ ਪੰਜਾਬ ਹੈ ਪੰਜਾਬੀਆਂ ਦੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਉਂ ਹੀ ਪਾਣੀ ਉਤਰਦਾ, ਸਾਰੇ ਪੰਜਾਬ ਨੇ ਉੱਥੇ ਆਪਣੇ ਆਪਣੇ ਤੌਰ ਦੇ ਉੱਪਰ ਉਹਨਾਂ ਲੋਕਾਂ ਦੀ ਮਦਦ ਕਰਨੀ ਆ। ਜਿਵੇਂ ਅਸੀਂ ਵੀ ਤਕਰੀਬਨ ਵੀ ਕੁਝ ਕੁ ਪੈਸੇ ਕੁਝ ਕੁ ਸਾਥੀਆਂ ਨੇ ਸਾਡੇ ਇਕੱਠੇ ਕਰੇ ਨੇ ਵੀ ਅਸੀਂ ਵੀ ਉੱਥੇ ਤੇਲ ਦੇ ਡਰੰਮ ਲੈ ਕੇ ਜਾਣੇ ਨੇ ਵੀ ਉਹਨਾਂ ਲੋਕਾਂ ਵਾਸਤੇ ਮਦਦ ਕਰਨ ਵਾਸਤੇ, ਕਿਉਂਕਿ ਉੱਥੇ ਹੁਣ ਖਾਣ ਪੀਣ ਦੀਆਂ ਜਿਹੜੀਆਂ ਵਸਤਾਂ ਨੇ ਉਹ ਬਹੁਤ ਨੇ ਇਕੱਠੀਆਂ ਹੋਈਆਂ, ਤੇ ਹੁਣ ਉੱਥੇ ਪੈਣੀ ਆ ਤੇਲ ਦੀ ਲੋੜ। ਤੇਲ ਆ ਜਿਹੜਾ ਵੀ ਇੰਨਾ ਚਾਹੀਦਾ ਉਹਨਾਂ ਜ਼ਮੀਨਾਂ ਨੂੰ ਪੱਧਰ ਕਰਨ ਵਾਸਤੇ। ਵੀ ਬਹੁਤ ਜ਼ਿਆਦਾ ਤੇਲ ਉੱਥੇ ਲੱਗਣਾ। ਤੇ ਪੰਜਾਬ ਕੀ ਬਾਹਰੋਂ ਵੀ ਜਿਹੜੇ ਪੰਜਾਬ ਦੇ ਵਿੱਚੋਂ ਗਏ ਬਾਹਰ NRI ਭਰਾ ਨੇ, ਉਹ ਵੀ ਆਪਣੇ ਤੌਰ 'ਤੇ ਉਹਨਾਂ ਲੋਕਾਂ ਦੀ ਮਦਦ ਕਰ ਰਹੇ ਨੇ। ਤੇ ਜਿਵੇਂ ਹੁਣ ਸਾਡੇ ਏਰੀਏ ਦੇ ਵਿੱਚ ਕਈ ਦਿਨਾਂ ਤੋਂ ਪਾਣੀ ਜਿਹੜਾ 2-2 3-3 ਫੁੱਟ ਫਸਲਾਂ ਦੇ ਵਿੱਚ ਖੜ੍ਹਾ ਸੀਗਾ, ਤਕਰੀਬਨ ਨਿਕਲ ਗਿਆ। ਜਿਹੜੀ ਆਵਾਜਾਈ ਆ ਪਹਿਲਾਂ ਦੀ ਤਰ੍ਹਾਂ ਬਹਾਲ ਹੋ ਗਈ। ਪਹਿਲਾਂ ਤੋਂ ਕਈ ਦਿਨ ਜਿਹੜੀ ਆਪਣਾ ਬੱਸਾਂ ਵਗੈਰਾ ਸੀਗੀਆਂ ਉਹ ਰੋੜਾ ਪੱਟੇ ਜਾਣ ਕਰਕੇ ਬੰਦ ਸੀਗੀਆਂ। ਹੁਣ 2-3 ਦਿਨ ਕੱਲ੍ਹ ਤੋਂ ਸ਼ਾਇਦ ਵੀ ਸਾਡੇ ਏਰੀਏ ਦੇ ਵਿੱਚ ਸਕੂਲ ਵੀ ਲੱਗਣੇ ਸ਼ੁਰੂ ਹੋ ਜਾਣਗੇ।
ਤੇ ਉਹ ਦੂਸਰੀ ਸਾਈਡ ਜਿੱਧਰ ਹੜ੍ਹ ਆਇਆ, ਉੱਧਰ ਸ਼ਾਇਦ ਹਜੇ ਕੁਝ ਦਿਨ, ਦਿਨ ਨਹੀਂ ਮਹੀਨੇ ਵੀ ਲੱਗ ਸਕਦੇ ਨੇ ਵੀ ਜਿਹੜੇ ਸਕੂਲ ਵਗੈਰਾ ਨਾ ਖੁੱਲ੍ਹਣ। ਪਰ ਸਾਡੇ ਏਰੀਏ ਦੇ ਵਿੱਚ ਕੱਲ੍ਹ ਤੋਂ ਸਕੂਲ ਲੱਗਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਸ਼ੁਰੂ ਹੋ ਜਾਣੇ ਨੇ। ਸੋ ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਕਰਨੀਆਂ ਸੀਗੀਆਂ। ਸੋ ਲਾਈਵ ਚੰਗਾ ਲੱਗਿਆ ਤਾਂ ਸ਼ੇਅਰ ਕਰੋ, ਸਾਡੇ ਲਾਈਵ ਦੇ ਨਾਲ ਜ਼ਰੂਰ ਜੁੜਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।